ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਪਾਏ। ਸਾਹਿਬ ਜੀ ਕਹਿੰਦੇ, ਹੇ ਮਨ, ਪਿਆਰ ਦੇ ਨਾਲ ਇਕਾਗਰ ਚਿੱਤ ਹੋ ਕੇ ਅਕਾਲ ਪੁਰਖ ਹਰੀ ਦਾ ਸਿਮਰਨ ਕਰ। ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਿਮਰਿਆ ਕਰ, ਉਹਦਾ ਸਿਮਰਨ ਕਰਿਆ ਕਰ। ਜਦੋਂ ਸਿਮਰਨ ਕਰੇਗਾ, ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੁਤਾਏ। ਪਾਤਸ਼ਾਹ ਕਹਿੰਦੇ, ਉਹਦਾ ਸਿਮਰਨ ਕਰਿਆ ਕਰ, ਨਾਮ ਜਪਿਆ ਕਰ। ਹਰੀ ਦੇ ਵਿੱਚ ਇਹ ਸਦਾ ਲਈ ਗੁਣ ਹਨ, ਵਡਿਆਈਆਂ ਹਨ ਉਸ ਅਕਾਲ ਪੁਰਖ ਦੀਆਂ, ਕਿ ਉਹ ਦਾਤ ਬਖਸ਼ ਕੇ ਪਛਤਾਉਂਦਾ ਨਹੀਂ ਹੈ। ਉਹ ਜਦੋਂ ਦਾਤ ਮਨੁੱਖਾ ਜਨਮ ਬਖਸ਼ਿਆ ਉਸ ਅਕਾਲ ਪੁਰਖ ਨੇ, ਇਹਦੇ ਵਾਸਤੇ ਅਕਾਲ ਪੁਰਖ ਜੀ ਨੇ ਬੜੇ ਸੁੱਖ ਸਾਧਨ ਪੈਦਾ ਕੀਤੇ ਨੇ ਸੰਸਾਰ ਤੇ। ਤੇ ਪਾਤਸ਼ਾਹ ਕਹਿੰਦੇ, ਇੰਨੀਆਂ ਦਾਤਾਂ ਦੇ ਦਿੱਤੀਆਂ ਨੇ ਤੈਨੂੰ, ਇੰਨੀਆਂ ਦਾਤਾਂ ਦੇ ਕੇ ਵੀ ਉਹ ਅਕਾਲ ਪੁਰਖ ਵਾਹਿਗੁਰੂ ਪਛਤਾਉਂਦਾ ਨਹੀਂ ਹੈ, ਪਛਤਾਵਾ ਨਹੀਂ ਕਰ ਰਿਹਾ। ਇਸ ਕਰਕੇ ਤੂੰ ਉਸ ਅਕਾਲ ਪੁਰਖ ਦਾ ਸਿਮਰਨ ਕਰਿਆ ਕਰ, ਜਿਹਨੇ ਤੈਨੂੰ ਸਾਰੀਆਂ ਦਾਤਾਂ ਬਖਸ਼ੀਆਂ ਹਨ। ਹਉ ਹਰਿ ਕੈ ਸਦ ਬਲਿਹਾਰਣੈ, ਜਿਤ ਸੇਵਿਐ ਸੁਖ ਪਾਏ। ਮੈਂ ਹਰੀ ਤੋਂ ਸਦਾ ਕੁਰਬਾਨ ਹਾਂ, ਜਿਹਦੀ ਸੇਵਾ ਕੀਤਿਆਂ ਸੁਖ ਮਿਲਦਾ ਹੈ। ਸੇਵਿਐ ਸੁਖ ਪਾਏ, ਜਿਹਦੀ ਸੇਵਾ ਕੀਤਿਆਂ ਪਾਤਸ਼ਾਹ ਕਹਿੰਦੇ ਭਾਈ ਮਨੁੱਖ ਨੂੰ ਸੁਖ ਮਿਲਦਾ ਹੈ। ਮੈਂ ਉਸ ਅਕਾਲ ਪੁਰਖ ਤੋਂ, ਹਰੀ ਤੋਂ ਕੁਰਬਾਨ ਜਾਂਦਾ ਹਾਂ। ਨਾਨਕ ਗੁਰਮੁਖ ਮਿਲ ਰਹੇ, ਹਉਮੈ ਸ਼ਬਦ ਜਲਾਏ। ਇਸ ਕਰਕੇ ਵੱਡਿਆਂ ਦੀ ਮੋਹਰ ਲਾ ਕੇ ਧੰਨ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ ਨੇ, ਹੇ ਨਾਨਕ, ਗੁਰਮੁਖ ਜਨ ਅਹੰਕਾਰ ਨੂੰ ਸਤਿਗੁਰੂ ਦੇ ਸ਼ਬਦ ਦੇ ਰਾਹੀਂ ਸਾੜ ਕੇ ਹਰੀ ਦੇ ਵਿੱਚ ਮਿਲੇ ਰਹਿੰਦੇ ਨੇ, ਕਿਉਂਕਿ ਹੰਕਾਰ ਨੂੰ ਹੀ ਸਤਿਗੁਰੂ ਜੀਆਂ ਨੇ ਗੁਰਬਾਣੀ ਦੇ ਰਾਹੀਂ ਵੱਡਾ ਦੱਸਿਆ ਹੈ ਕਿ ਸਭ ਤੋਂ ਵੱਡਾ ਹੰਕਾਰ ਹੀ ਹੈ ਜਿਹੜਾ ਸਾਨੂੰ ਅਕਾਲ ਪੁਰਖ ਵਾਹਿਗੁਰੂ ਦੇ ਨਾਲੋਂ ਵਿਛੋੜ ਰਿਹਾ ਹੈ। ਹੰਕਾਰ ਕਰਕੇ ਹੀ ਮਨੁੱਖਾ ਜਨਮ ਸਾਡਾ ਵਿਅਰਥ ਜਾ ਰਿਹਾ ਹੈ। ਤੇ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਿਆਰੇ ਨੇ, ਗੁਰਮੁਖ ਜਨ ਨੇ, ਪਾਤਸ਼ਾਹ ਕਹਿੰਦੇ ਉਹ ਅਕਾਲ ਪੁਰਖ ਜੀ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ। ਸਿਮਰਨ ਦੀ ਤਾਕਤ ਦੇ ਨਾਲ, ਨਾਮ ਦੀ ਬਰਕਤ ਦੇ ਨਾਲ ਉਹਨਾਂ ਦੇ ਅੰਦਰੋਂ ਹੰਕਾਰ ਨਾਸ ਹੋ ਜਾਂਦਾ ਹੈ। ਹੰਕਾਰ ਹਉਮੈ ਨੂੰ ਉਹ ਨਾਮ ਦੇ ਰਾਹੀਂ ਜਲਾ ਕੇ, ਸਾੜ ਕੇ, ਸੁਆਹ ਕਰ ਦਿੰਦੇ ਹਨ। ਫਿਰ ਹੰਕਾਰ ਉਹਨਾਂ ਤੇ ਜ਼ੋਰ ਨਹੀਂ ਪਾਉਂਦਾ ਹੈ। ਮਹੱਲਾ ਤੀਜਾ। ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ। ਪਾਤਸ਼ਾਹ ਕਹਿੰਦੇ ਹਰੀ ਨੇ ਆਪ ਹੀ ਮਨੁੱਖਾਂ ਨੂੰ ਸੇਵਾ ਵਿੱਚ ਲਾਇਆ, ਆਪ ਹੀ ਫਿਰ ਬਖਸ਼ਿਸ਼ ਕਰਦਾ ਹੈ। ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਸਾਹਿਬ ਜੀ ਕਹਿੰਦੇ ਆਪ ਹੀ ਸਭਨਾਂ ਦਾ ਮਾਂ ਪਿਓ ਹੈ ਤੇ ਆਪ ਹੀ ਸਭ ਦੀ ਸੰਭਾਲ ਕਰਦਾ ਹੈ। ਜਿਸ ਤਰ੍ਹਾਂ ਪਾਤਸ਼ਾਹ ਜੀ ਸਾਨੂੰ ਰੋਜ਼ ਆਨੰਦ ਸਾਹਿਬ ਜੀ ਦੇ ਵਿੱਚ ਵੀ ਬਖਸ਼ਿਸ਼ ਕਰਦੇ ਨੇ, ਆਨੰਦ ਸਾਹਿਬ ਦੇ ਵਿੱਚ ਵੀ ਸਮਝਾਉਂਦੇ ਨੇ ਕਿ ਅਕਾਲ ਪੁਰਖ ਵਾਹਿਗੁਰੂ ਹੀ ਸਾਡਾ ਮਾਂ ਬਾਪ ਹੈ, ਮਾਂ ਪਿਓ ਹੈ, ਜਿਹਨੇ ਸਾਜ ਕੇ ਸਵਾਰ ਕੇ ਇਹ ਸੰਸਾਰ ਤੇ ਭੇਜਿਆ ਹੈ। ਇਸ ਕਰਕੇ ਭਾਈ ਉਹ ਮਾਂ ਬਾਪ ਜਿਸ ਤਰ੍ਹਾਂ ਇਸ ਸੰਸਾਰ ਦੇ ਵਿੱਚ ਮਾਂ ਬਾਪ ਆਪਣੇ ਬੱਚਿਆਂ ਦੀ ਸੰਭਾਲ ਕਰਦੇ ਨੇ, ਮਾਂ ਆਪਣੇ ਪੁੱਤਰ ਦਾ ਧਿਆਨ ਰੱਖਦੀ ਹੈ, ਉਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਵੀ ਆਪਣੇ ਪਿਆਰਿਆਂ ਦਾ, ਆਪਣੇ ਬੱਚਿਆਂ ਦਾ ਧਿਆਨ ਰੱਖਦਾ ਹੈ, ਆਪ ਹੀ ਆਪਣੇ ਬੱਚਿਆਂ ਦੀ ਸੰਭਾਲ ਕਰਦਾ ਹੈ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਏ। ਇਸ ਕਰਕੇ ਪਾਤਸ਼ਾਹ ਕਹਿੰਦੇ ਨਾਨਕ ਜੋ ਮਨੁੱਖ ਨਾਮ ਜਪਦੇ ਨੇ ਉਹ ਆਪਣੇ ਟਿਕਾਣੇ ਤੇ ਟਿਕੇ ਹੁੰਦੇ ਨੇ। ਹਰੇਕ ਯੁੱਗ ਵਿੱਚ ਫਿਰ ਉਹਨਾਂ ਦੀ ਸੋਭਾ ਹੁੰਦੀ ਹੈ, ਜਿਨ੍ਹਾਂ ਨੇ ਸਾਹਿਬ ਜੀ ਕਹਿੰਦੇ ਨਾਮ ਜਪਿਆ, ਸਿਮਰਨ ਕੀਤਾ ਹੈ। ਇੱਕ ਯੁੱਗ ਦੇ ਵਿੱਚ ਨਹੀਂ, ਸਾਰੇ ਯੁੱਗਾਂ ਦੇ ਵਿੱਚ ਜੁਗ ਜੁਗ ਸੋਭਾ ਹੋਏ। ਸਾਰਿਆਂ ਯੁੱਗਾਂ ਦੇ ਵਿੱਚ, ਹਰੇਕ ਯੁੱਗ ਦੇ ਵਿੱਚ ਨਾਮ ਜਪਣ ਵਾਲਿਆਂ ਦੀ ਸੋਭਾ ਹੁੰਦੀ ਹੈ। ਹੁਣ ਅਸੀਂ ਜਦੋਂ ਇਤਿਹਾਸ ਪੜ੍ਹਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਗੁਰਬਾਣੀ ਦੇ ਵਿੱਚ ਵੀ ਜਿਹੜੇ ਸਤਯੁਗ ਦੇ ਵਿੱਚ ਵੀ ਭਗਤ ਹੋਏ ਨੇ ਨਾਮ ਜਪਣ ਵਾਲੇ, ਉਹਨਾਂ ਦੀ ਵੀ ਸੋਭਾ ਆਉਂਦੀ ਹੈ, ਵਡਿਆਈ ਆਉਂਦੀ ਹੈ। ਤ੍ਰੇਤੇ ਦੇ ਵਿੱਚ ਹੋਣ ਵਾਲਿਆਂ ਦੀ, ਭਗਤਾਂ ਦੀ ਵੀ ਵਡਿਆਈ ਗੁਰਬਾਣੀ ਨੇ ਕੀਤੀ ਹੈ, ਉਹਨਾਂ ਦੀ ਸੋਭਾ ਕੀਤੀ ਹੈ, ਸੰਸਾਰ ਸੋਭਾ ਕਰ ਰਿਹਾ ਹੈ। ਦੁਆਪਰ ਦੇ ਵਿੱਚ ਕ੍ਰਿਸ਼ਨ ਭਗਵਾਨ ਹੋਏ, ਉਹਨਾਂ ਦੀ ਅੱਜ ਵੀ ਸੋਭਾ ਹੋ ਰਹੀ ਹੈ। ਜਿਹੜੇ ਉਸ ਸਮੇਂ ਦੇ ਭਗਤ ਹੋਏ ਨੇ ਉਹਨਾਂ ਦੀ ਸੋਭਾ ਹੋ ਰਹੀ ਹੈ, ਵਡਿਆਈ ਹੋ ਰਹੀ ਹੈ, ਪੂਜਿਆ ਜਾ ਰਿਹਾ ਹੈ।
ਕਲਯੁਗ ਦੇ ਵਿੱਚ ਵੀ ਹੋਣ ਵਾਲੇ ਭਗਤਾਂ ਦੀ, ਹੋਣ ਵਾਲੇ ਹਰੀ ਦੇ ਪਿਆਰਿਆਂ ਦੀ ਸੋਭਾ ਹੈ।
ਭਗਤਾਂ ਦੀ, ਵਾਲੇ ਪਿਆਰਿਆਂ ਦੀ ਸੋਭਾ ਹੈ।
ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜਿਹੜੇ ਨਾਮ ਜਪਦੇ ਨੇ, ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ।
ਭਾਈ ਜਿਹੜੇ ਨਾਮ ਜਪਦੇ ਨੇ, ਨਾਨਕ ਨਾਮ ਨਿਜ ਘਰ ਵਾਸ।
ਪਾਤਸ਼ਾਹ ਕਹਿੰਦੇ ਜਿਹੜੇ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਨਿਜ ਘਰ ਦਾ ਭਾਵ ਹੈ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਟਿਕੇ ਰਹਿੰਦੇ ਨੇ।
ਨਾਮ ਜਪਦੇ ਨੇ, ਭਾਵ ਹੈ ਆਪਣੇ ਘਰ ਦੇ ਵਿੱਚ ਟਿਕੇ ਰਹਿੰਦੇ।
ਮਨ ਉਹਨਾਂ ਦਾ ਬਾਹਰ ਨਹੀਂ ਭੱਜਿਆ ਫਿਰਦਾ, ਮਨ ਟਿਕਾ ਦੇ ਵਿੱਚ ਆ ਜਾਂਦਾ ਹੈ, ਅੰਦਰ ਹਿਰਦੇ ਆਤਮਾ ਰੂਪੀ ਘਰ ਦੇ ਵਿੱਚ ਟਿਕ ਕੇ ਬੈਠ ਜਾਂਦਾ ਹੈ।
ਬਾਹਰ ਫਿਰਦਾ, ਟਿਕਾ ਦੇ ਵਿੱਚ ਆ ਜਾਂਦਾ ਹੈ, ਹਿਰਦੇ ਆਤਮਾ ਘਰ ਦੇ ਜਾਂਦਾ ਹੈ।
ਤੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਦਾ ਮਨ ਟਿਕ ਗਿਆ, ਉਹਨਾਂ ਦੀ ਭਾਈ ਫਿਰ ਜੁਗ ਜੁਗਾਂ ਜੁਗਾਂ ਤੱਕ ਸੋਭਾ ਹੁੰਦੀ ਹੈ।
ਜਿਨ੍ਹਾਂ ਦਾ ਮਨ ਗਿਆ, ਉਹਨਾਂ ਦੀ ਭਾਈ ਫਿਰ ਤੱਕ ਸੋਭਾ ਹੈ।
ਪੌੜੀ।
ਪੌੜੀ।
ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ।
ਕਰਨ ਕਾਰਨ ਤੇ ਨਾ
ਹੇ ਕਰਤਾਰ ਜੀ, ਤੂੰ ਸਾਰੀ ਕੁਦਰਤ ਨੂੰ ਰਚਣ ਜੋਗਾ ਹੈ, ਤੇਰੇ ਬਿਨਾਂ ਤੇਰੇ ਜਿੱਡਾ ਕੋਈ ਨਹੀਂ ਮੈਨੂੰ ਇੱਥੇ ਦਿਸਦਾ।
ਕਰਤਾਰ ਜੀ, ਸਾਰੀ ਜੋਗਾ ਹੈ, ਤੇਰੇ ਬਿਨਾ ਜਿੱਡਾ ਕੋਈ ਦਾ।
ਤੁਧ ਆਪੇ ਸਿਰਟ ਸਿਰਜੀਆ, ਆਪੇ ਪੁਨ ਗੋਈ।
ਜੀਆ
ਗੋਈ ਤੋਂ ਭਾਵ ਹੈ ਨਾਸ ਕਰਨ ਵਾਲਾ। ਪਾਤਸ਼ਾਹ ਕਹਿੰਦੇ ਹੇ ਅਕਾਲ ਪੁਰਖ ਜੀ, ਤੇਰੇ ਜਿੱਡਾ ਮੈਨੂੰ ਸੰਸਾਰ ਤੇ ਨਜ਼ਰ ਨਹੀਂ ਆਉਂਦਾ ਕੋਈ।
ਨਹੀਂ ਆਉਂਦਾ ਕੋਈ।
ਤੂੰ ਆਪ ਹੀ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ ਤੇ ਆਪ ਹੀ ਫਿਰ ਨਾਸ ਕਰਦਾ ਹੈ।
ਆਪ ਕਰਦਾ ਆਪ ਨਾਸ ਕਰਦਾ ਹੈ।
ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ।
ਸਭ ਹੋਈ, ਹਰੀ ਦਾ ਹੀ ਵਰਤ ਰਿਹਾ।
ਸਭ ਥਾਈਂ ਹਰੀ ਦਾ ਹੀ ਹੁਕਮ ਵਰਤ ਰਿਹਾ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ।
ਸਭ ਕੋ ਬਾਹਰ ਹੁਕਮ ਨਾ ਕੋਈ।
ਪਾਤਸ਼ਾਹ ਕਹਿੰਦੇ ਹਰ ਇੱਕ ਥਾਂ ਤੇ ਉਸ ਅਕਾਲ ਪੁਰਖ ਦਾ ਹੀ ਹੁਕਮ ਵਰਤ ਰਿਹਾ ਹੈ, ਉਹਦਾ ਹੀ ਹੁਕਮ ਚੱਲਦਾ ਹੈ, ਜੋ ਉਹ ਕਰਦਾ ਹੈ ਸੋਈ ਹੁੰਦਾ ਹੈ।
ਹਰ ਇੱਕ ਥਾਂ ਉਸ ਅਕਾਲ ਚੱਲਦਾ ਹੈ, ਹੁੰਦਾ ਹੈ।
ਵਡਿਆਈ ਗੁਰਮੁਖ ਤੇ ਪ੍ਰਭ ਹਰ ਪਾਵੈ ਸੋਈ।
ਪ੍ਰਭ
ਜੋ ਮਨੁੱਖ ਗੁਰੂ ਦੇ ਸਨਮੁਖ ਹੁੰਦਾ ਹੈ, ਗੁਰਮੁਖ ਬਣਦਾ ਹੈ, ਉਸ ਨੂੰ ਪ੍ਰਭੂ ਜੀ ਵਡਿਆਈ ਬਖਸ਼ਦਾ ਹੈ, ਸੋਭਾ ਬਖਸ਼ਦਾ ਹੈ। ਉਹ ਉਸ ਹਰੀ ਨੂੰ ਫਿਰ ਪਾਤਸ਼ਾਹ ਜੀ ਕਹਿੰਦੇ ਨਾਮ ਜਪਣ ਵਾਲਾ ਗੁਰਮੁਖ ਮਿਲ ਪੈਂਦਾ ਹੈ। ਗੁਰਮੁਖ ਨਾਨਕ ਆਰਾਧਿਐ, ਸਭ ਆਖੋ ਧੰਨ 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 ਗੁਰ ਸੋਈ ਸੁਧ। ਸਾਹਿਬ ਜੀ ਕਹਿੰਦੇ ਨੇ, ਹੇ ਨਾਨਕ, ਗੁਰੂ ਦੇ ਸਨਮੁਖ ਮਨੁੱਖ ਹਰੀ ਨੂੰ ਸਿਮਰਦੇ ਨੇ। ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਹਨ ਭਾਈ, ਹੇ ਭਾਈ, ਸਾਰੇ ਆਖੋ ਕਿ ਉਹ ਸਤਿਗੁਰੂ ਧੰਨ ਹੈ, ਧੰਨ ਹੈ, ਧੰਨ ਹੈ।
ਉਹ ਅਕਾਲ ਪੁਰਖ ਵਾਹਿਗੁਰੂ ਧੰਨ ਹੈ, ਜਿਹਨੂੰ ਗੁਰਮੁਖ ਜਨ ਸਿਮਰਦੇ ਨੇ, ਜਪਦੇ ਨੇ, ਆਰਾਧਦੇ ਹਨ। ਉਹ ਸਤਿਗੁਰੂ ਜੀ ਧੰਨ ਧੰਨ ਹਨ, ਉਹ ਸਤਿਗੁਰੂ ਜੀ ਧੰਨ ਹੈ। ਸਾਰੇ ਆਖੋ, ਪਾਤਸ਼ਾਹ ਜੀ ਕਹਿੰਦੇ ਸਾਰੇ ਜਪਿਆ ਕਰੋ, ਸਾਰੇ ਉਸ ਅਕਾਲ ਪੁਰਖ ਜੀ ਦਾ ਸਿਮਰਨ ਕਰਿਆ ਕਰੋ ਭਾਈ, ਜਿਹਦੇ ਜਪਿਆਂ ਸੁੱਖ ਮਿਲਦੇ ਨੇ, ਜਿਹਦੇ ਜਪਿਆਂ ਮਨੁੱਖਾ ਜਨਮ ਸਫਲਾ ਹੁੰਦਾ ਹੈ। ਇਸ ਕਰਕੇ ਜਿਨ੍ਹਾਂ ਨੇ ਵੀ ਜਪਿਆ ਹੈ ਉਹਨਾਂ ਨੂੰ ਅਕਾਲ ਪੁਰਖ ਵਾਹਿਗੁਰੂ ਮਿਲ ਪੈਂਦਾ ਹੈ। ਸੁੱਧ ਦਾ ਭਾਵ ਹੈ ਇੱਥੇ ਵਾਰ ਦੀ ਸਮਾਪਤੀ ਹੁੰਦੀ ਹੈ, ਸੁੱਧ ਹੈ। ਇਸ ਕਰਕੇ ਸਤਿਗੁਰੂ ਜੀਆਂ ਨੇ ਕਿਰਪਾ ਕੀਤੀ ਹੈ ਸਾਡੇ ਤੇ ਤਰਸ ਖਾ ਕੇ ਅੱਜ ਦੇ ਪਾਵਨ ਹੁਕਮਨਾਮਾ ਸਾਹਿਬ ਜੀ ਦੇ ਰਾਹੀਂ ਸਾਨੂੰ ਸਮਝਾਉਣ ਦਾ ਯਤਨ ਕੀਤਾ ਕਿ ਭਾਈ ਉਸ ਅਕਾਲ ਪੁਰਖ ਜੀ ਦਾ ਸਿਮਰਨ ਕਰਿਆ ਕਰ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਿਆ ਕਰ। ਨਾਮ ਜਪਣ ਦੇ ਨਾਲ ਹੀ ਤੈਨੂੰ ਸਾਰੀਆਂ ਦਾਤਾਂ ਦੀ ਪ੍ਰਾਪਤੀ ਹੋਣੀ ਹੈ, ਤੇਰਾ ਮਨੁੱਖਾ ਜਨਮ ਸਫਲਾ ਹੋਣਾ ਹੈ। ਇਸ ਕਰਕੇ।